ਹਾਏ ਹਾਏ! ਵਰੁਣ ਸੈਕਟਰੀ ਮਰ ਗਿਆ। ਵਰੁਣ ਮਾਮਾ ਮਰ ਗਿਆ। ਵਰੁਣ ਮਾਮਾ ਮਰ ਗਿਆ। ਵਰੁਣ ਮਾਮਾ ਹਾਏ ਹਾਏ!
ਬਸਪਾ ਨੇ ਕਰ ਦਿੱਤਾ ਜੀ ਚੱਕਾ ਜਾਮ ਜੀ। ਮਾਮਲਾ ਆਮ ਲੋਕਾਂ ਦੇ ਉੱਪਰ ਹੋ ਰਹੀ ਧੱਕੇਸ਼ਾਹੀ।
ਵਰੁਣ ਸੈਕਟਰੀ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸਾਥੀਓ, ਦੇਖ ਸਕਦੇ ਆ, ਬਹੁਜਨ ਸਮਾਜ ਪਾਰਟੀ ਦੇ ਵੱਲੋਂ ਇਸ ਸਮੇਂ ਨਕੋਦਰ ਵਿਖੇ ਜਾਮ ਲਗਾ ਦਿੱਤਾ ਗਿਆ ਜੀ, ਰਸਤਾ ਬੰਦ ਕਰ ਦਿੱਤਾ ਆ। ਆਮ ਲੋਕਾਂ ਦੇ ਹੱਕਾਂ ਅਧਿਕਾਰਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਅੱਜ ਐਸਡੀਐਮ ਆਫਿਸ ਨਕੋਦਰ ਵਿਖੇ ਬਸਪਾ ਵੱਲੋਂ ਪਹਿਲਾਂ ਰੋਸ ਪ੍ਰਦਰਸ਼ਨ ਕੀਤਾ ਗਿਆ। ਜਦੋਂ ਮਾਮਲਾ ਨਹੀਂ ਸੁਲਝਿਆ ਗਿਆ ਤਾਂ ਉਹਨਾਂ ਨੇ ਜਿਹੜਾ ਰੋਸ ਵਜੋਂ ਨਕੋਦਰ ਵਿਖੇ ਜਾਮ ਕਰਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਸਮੇਂ ਪ੍ਰੋਪਰਲੀ ਜਾਮ ਕੀਤਾ ਜਾ ਰਿਹਾ ਨਕੋਦਰ ਨੂੰ। ਬਹੁਜਨ ਸਮਾਜ ਪਾਰਟੀ ਦੇ ਬਸਪਾ ਵਰਕਰ ਆਗੂ ਵਿੱਚ ਕਾਫੀ ਰੋਸ ਹੈ। ਮਾਮਲਾ ਜਿਹੜਾ ਧੱਕੇਸ਼ਾਹੀ ਦਾ ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਸਮੇਂ ਨਕੋਦਰ ਤੋਂ, 22 ਲਾਈਵ ਚੈਨਲ ਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ।
ਮੁਰਦਾਬਾਦ, ਮੁਰਦਾਬਾਦ! ਐਮਐਲਏ ਬੀਬੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਬੀਬੀ ਨਕੋਦਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਬੀਬੀ ਨਕੋਦਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਰੁਣ ਸੈਕਟਰੀ ਮਰ ਗਿਆ!
ਮਰ ਗਿਆ ਬਈ, ਮਰ ਗਿਆ।
ਵਰੁਣ ਮਾਮਾ ਮਰ ਗਿਆ।
ਕਿਉਂਕਿ ਜਿਹੜੀ ਸਰਕਾਰ ਇਹ ਗੱਲ ਕਹਿ ਰਹੀ ਸੀ ਕਿ ਨਾ ਜੋ ਕੰਮ 70 ਸਾਲਾਂ 'ਚ ਨਹੀਂ ਹੋਏ ਅਸੀਂ ਕਰ ਰਹੇ ਹਾਂ, ਉਹ ਵਾਕਈ ਇਹ 70 ਸਾਲਾਂ 'ਚ ਜਿਹੜੇ ਨਹੀਂ ਹੋਏ ਇਹ ਕਰ ਰਹੇ ਆ। ਜਿੱਥੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਲੱਦ ਕੇ ਇੱਕ ਸੈਕਟਰੀ ਕਹਿੰਦਾ ਕਿ ਮੈਂ ਜੋ ਕਹੂੰਗਾ ਉਹ ਹੋਵੇਗਾ, ਜੋ ਮੈਂ ਮਤਾ ਪਾਵਾਂਗਾ ਉਹੀ ਪਵੇਗਾ, ਤਾਂ ਫਿਰ ਪੰਚਾਇਤਾਂ ਦੀਆਂ ਚੋਣਾਂ ਕਰਾਉਣ ਦੀ ਲੋੜ ਕੀ ਸੀ ਸਰਕਾਰ ਨੂੰ?
ਸੋ ਸਰ, ਕੀ ਪਿੰਡਾਂ ਦੇ ਪੰਚਾਇਤਾਂ ਦੇ ਕੰਮ ਜਿਹੜੇ ਅਧੂਰੇ ਨੇ, ਨਹੀਂ ਹੋ ਰਹੇ?
ਬਿਲਕੁਲ ਹੀ ਨਹੀਂ ਹੋ ਰਿਹਾ ਜੀ, ਕੋਈ ਕੰਮ ਨਹੀਂ ਹੋ ਰਿਹਾ। ਇੱਥੇ ਤੱਕ ਕਿ ਜਿਹੜਾ ਨਰੇਗਾ ਦਾ ਕੰਮ ਆ ਉਹ ਸੈਂਟਰ ਸਰਕਾਰ ਦਾ ਆ। ਜਿੱਥੇ ਵਿਰੋਧੀ ਧਿਰਾਂ ਦੇ ਬਣੇ ਹੋਏ ਸਰਪੰਚ ਆ, ਉੱਥੇ ਨਰੇਗਾ ਤੱਕ ਦਾ ਕੰਮ ਬੰਦ ਪਿਆ। ਜਦੋਂ ਕਿ 6-6, 7-7 ਮਹੀਨੇ ਹੋ ਗਏ ਪੰਚਾਇਤਾਂ ਬਣੀਆਂ ਨੂੰ, ਤੇ ਨਰੇਗਾ ਦਾ ਕੰਮ ਤੱਕ ਰੋਕ ਕੇ ਰੱਖਿਆ ਹੋਇਆ ਇਹਨਾਂ ਨੇ। ਬਾਕੀ ਕੰਮ ਤਾਂ ਚਲੋ ਸਰਕਾਰ ਨੇ ਕੀ ਦੇਣਾ ਉਹ ਪਤਾ ਹੀ ਆ ਸਾਰਿਆਂ ਨੂੰ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜੇ ਤੁਹਾਡੇ ਕੋਲ ਪੈਸਾ ਨਹੀਂ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ ਆ, ਖਾਲੀ ਪੀਪਾ ਕਿਹਾ ਕਰੋ। ਅੱਜ ਤਾਂ ਮੈਨੂੰ ਲੱਗਦਾ ਇਹਨਾਂ ਕੋਲ ਪੀਪਾ ਵੀ ਹੈ ਨਹੀਂ।
ਸੋ ਸਰ, ਕੀ ਸੈਕਟਰੀ ਦੇ ਉੱਪਰ ਤੁਹਾਨੂੰ ਕੋਈ ਪ੍ਰਸ਼ਾਸਨਿਕ ਦਬਾਅ ਵੀ ਲੱਗਦਾ ਹੈ?
ਬਿਲਕੁਲ ਜੀ ਬਿਲਕੁਲ। ਉਹ ਸਾਫ਼ ਲਫ਼ਜ਼ਾਂ 'ਚ ਕਹਿੰਦਾ ਕਿ ਮੈਨੂੰ ਜਿਹੜਾ ਸਰਕਾਰ ਜੋ ਕਹੂਗੀ ਮੈਂ ਉਹ ਕਰਨਾ। ਨਹੀਂ ਤਾਂ ਇੱਕ ਸੈਕਟਰੀ ਦੀ ਕੀ ਮਜਾਲ ਆ ਕਿ ਉਹ ਸਿੱਧਾ ਸਾਡੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਨਰਲ ਸੈਕਟਰੀ ਆ ਗੁਰਮੇਲ ਚੁੰਬਰ ਜੀ, ਉਹਨਾਂ ਨੇ ਫੋਨ ਤੇ ਕਿਹਾ ਕਿ ਭਾਈ ਪਿੰਡਾਂ ਦੇ ਜਿਹੜੇ ਕੰਮ ਆ ਸੈਕਟਰੀ ਸਾਹਿਬ ਉਹ ਕਰਿਆ ਕਰੋ ਤੇ ਤਰੀਕੇ ਦੇ ਨਾਲ। ਕਹਿੰਦਾ ਤੁਸੀਂ ਕੌਣ ਹੁੰਦੇ ਇਹਨਾਂ ਤਿੰਨਾਂ ਚੋਂ ਨਾ 13? ਇਹੋ ਜਿਹੀ ਭਾਸ਼ਾ ਅਗਰ ਕੋਈ ਵਰਤੂਗਾ ਤਾਂ ਫਿਰ ਉਹਦੀ ਅਕਲ ਟਿਕਾਣੇ ਲਿਆਉਣ ਲਈ ਜਿਹੜੀ ਬਹੁਜਨ ਸਮਾਜ ਪਾਰਟੀ ਆ ਉਹ ਰੋਡਾਂ ਦੇ ਉੱਤੇ ਆਊਗੀ। ਅਸੀਂ ਸਵੇਰ ਦੇ ਹੁਣ ਵੀ ਅਸੀਂ ਆਮ ਲੋਕਾਂ ਦੇ ਕੋਲੋਂ ਮਾਫੀ ਮੰਗਦੇ ਕਿਉਂਕਿ ਸਾਨੂੰ ਰੋਡ ਦੇ ਉੱਤੇ ਆਉਣਾ ਪਿਆ। 3 ਘੰਟੇ ਤੋਂ ਅਸੀਂ ਜਿਹੜਾ ਬੀਡੀਓ ਦਫ਼ਤਰ ਦੇ ਅੰਦਰ ਬੈਠੇ ਸੀ। ਬੀਡੀਓ ਜਲੰਧਰ ਮੀਟਿੰਗ ਦੇ ਵਿੱਚ ਆ, ਪੰਚਾਇਤ ਅਫਸਰ ਨੂੰ 2 ਘੰਟੇ ਉਡੀਕਦੇ ਰਹੇ ਔਰ ਆ ਕੇ ਸੈਕਟਰੀ ਵੀ ਜਿਹੜਾ ਅੰਦਰੋਂ ਲੁਕ ਲੁਕ ਕੇ ਵੀਡੀਓ ਬਣਾ ਰਿਹਾ। ਜਦ ਕਿ ਆ ਕੇ ਉਹਨੇ ਇਹ ਗੱਲ ਨਹੀਂ ਕਹੀ ਕਿ ਚਲੋ ਜੇ ਮੇਰੇ ਕੋਲੋਂ ਕੋਈ ਗਲਤ ਲਫ਼ਜ਼ ਬੋਲ ਹੋ ਗਿਆ ਜਾਂ ਤੁਹਾਨੂੰ ਕੀ ਪ੍ਰੋਬਲਮ ਹੈ ਪੰਚਾਇਤਾਂ ਦੇ ਕੰਮ ਕਰਨ ਦੀ, ਮੇਰੀ ਡਿਊਟੀ ਆ, ਮੈਨੂੰ ਦੱਸੋ ਮੈਂ ਕਰਦਾ। 2 ਮਿੰਟਾਂ 'ਚ ਇਹ ਮਾਮਲਾ ਹੱਲ ਹੁੰਦਾ ਸੀ। ਤੇ ਜਿਹੜਾ ਉਹ ਸੈਕਟਰੀ ਆ ਹੁਣ ਵੀ ਬਾਹਰ ਆ ਕੇ ਉਹਦੀ ਧੌਣ 'ਚ ਇਹੋ ਜਿਹਾ ਕੀਲਾ ਹੈ, ਉਹਨੂੰ ਫਿਰ ਅਸੀਂ ਕਹਿ ਕੇ ਆਏ ਆ ਕਿ ਬਹੁਜਨ ਸਮਾਜ ਪਾਰਟੀ ਤੇਰੇ ਵਰਗਿਆਂ ਦੀ ਧੌਣ 'ਚੋਂ ਕੀਲਾ ਕੱਢਣਾ ਆਉਂਦੇ ਜਾਣਦੀ ਆ ਔਰ ਕੱਢ ਕੇ ਤੈਨੂੰ ਦਿਖਾਵਾਂਗੇ, ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ, ਦੱਸਾਂਗੇ ਕਿ ਸੈਕਟਰੀ ਦਾ ਮਤਲਬ ਕੀ ਹੁੰਦਾ।
ਸਰ, ਬਸਪਾ ਵਰਕਰ ਅੱਜ ਸੜਕ ਤੇ ਉਤਰੇ ਆ, ਅਗਰ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਸਟੈਪ ਕੀ ਹੋਵੇਗਾ ਜੀ?
ਅਗਲਾ ਸਟੈਪ ਜੀ ਫਿਰ ਅਸੀਂ ਇਹ ਤੋਂ ਜਿਹੜਾ ਧਰਨਾ ਸਾਡਾ ਹੋਊਗਾ ਉਹ ਭਾਰੀ ਤਾਦਾਦ ਦੇ ਵਿੱਚ ਹੋਊਗਾ ਔਰ ਪੂਰੀ ਤਿਆਰੀ ਦੇ ਨਾਲ ਹੋਊਗਾ। ਜੇਕਰ ਇਹ ਅਸੀਂ ਤਾਂ ਇੱਕ ਛੋਟੀ ਜਿਹੀ ਕਾਲ ਦੇ ਉੱਤੇ 10-15 ਮਿੰਟ ਦੀ ਕਾਲ 'ਚ ਇੱਥੇ ਇੰਨੇ ਕੁ ਇਕੱਠੇ ਹੋਏ ਸੀ। ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਸੀ ਵੀ ਤੁਸੀਂ ਦਫ਼ਤਰ ਆ ਜਾਓ, ਤੁਹਾਡੇ ਨਾਲ ਆਪਾਂ ਬੈਠ ਕੇ ਗੱਲ ਕਰਦੇ ਹਾਂ।
ਧੰਨਵਾਦ।
ਔਰ ਚੁੰਬਰ ਸਾਹਿਬ ਨੇ ਕਿਹਾ ਸੀਗਾ ਵੀ ਤੁਸੀਂ ਆਓ, ਉਹਨਾਂ ਨੇ ਕਿਹਾ ਵੀ ਆਪਾਂ ਅੰਦਰ ਬੈਠ ਕੇ ਗੱਲ ਕਰਦੇ ਹਾਂ। ਇਸ ਲਈ ਅਸੀਂ